ਸਮਾਣਾ, ਸਮੁੱਚੇ ਪਟਿਆਲਾ ਤੇ ਹੋਰ ਬਾਹਰਲੇ ਸ਼ਹਿਰਾਂ ਤੋਂ ਵੀ ਇਕੱਤਰ ਹੋਏ ਸਿਆਸੀ, ਸਮਾਜਿਕ, ਧਾਰਮਿਕ ਖੇਤਰਾਂ ਤੋਂ ਅਲੱਗ-ਅਲੱਗ ਸ਼ਖਸੀਅਤਾਂ, ਸਮਾਣਾ ਨਿਵਾਸੀ ਤੇ ਇਸ ਪਰਿਵਾਰ ਨਾਲ ਇਸ ਦੁੱਖ ਦੀ ਘੜੀ 'ਚ ਦੁੱਖ ਮਨਾਉਣ ਵਾਸਤੇ, ਸ਼ਰੀਕ ਹੋਣ ਵਾਸਤੇ ਆਏ ਸਾਰੇ ਦੋਸਤੋ, ਬੀਬੀਓ ਤੇ ਭੈਣੋ, ਕੋਈ ਬੰਦਾ ਸੋਚ ਵੀ ਨਹੀਂ ਸਕਦਾ ਸੀ ਕਿ ਭਾਣਾ ਵਾਪਰੂਗਾ ਔਰ ਜਿਹੜਾ ਪਹਾੜ ਟੁੱਟੂਗਾ ਇਹਨਾਂ ਪਰਿਵਾਰਾਂ ਦੇ ਉੱਤੇ। ਮਾਸੂਮ ਬੱਚੇ ਇੱਕੋ ਵਾਰ ਦਫਾ ਇੱਕ ਐਕਸੀਡੈਂਟ ਦੇ ਵਿੱਚ ਇਹ ਮੌਤ ਦੀ ਗੋਦੀ ਚਲੇ ਜਾਣਗੇ। ਇਹ ਦੁੱਖ ਵੰਡਾਇਆ ਨਹੀਂ ਜਾ ਸਕਦਾ। ਇਹ ਦੁੱਖ ਦਾ ਜੋ ਦੁੱਖ ਦੀ ਜਿਹੜੀ ਉਹਦੀ ਜਿਹੜੀ ਕਿਸੇ ਕੋਈ ਬੰਦਾ ਵੀ ਇਹਨੂੰ ਘੱਟ ਨਹੀਂ ਕਰ ਸਕਦਾ, ਸਾਰੀ ਉਮਰ ਵਾਸਤੇ ਰਹਿੰਦਾ ਹੈਗਾ। ਪਰ ਮੈਂ ਬਜ਼ੁਰਗ ਹੋਣ ਦੇ ਨਾਤੇ, ਜਿੰਨੀ ਮੈਂ ਜ਼ਿੰਦਗੀ ਹੰਢਾਈ ਹੈਗੀ ਉਹਦੇ ਨਾਤੇ, ਮੈਂ ਗੱਲ ਜ਼ਰੂਰ ਪਰਿਵਾਰ ਨਾਲ ਸਾਂਝੀ ਕਰਨੀ ਚਾਹੁੰਦਾ ਹੈਗਾ ਹਾਂ, ਸਾਰੇ ਪਰਿਵਾਰਾਂ ਨਾਲ, ਸਮੁੱਚੇ ਸਮਾਜ ਨਾਲ, ਕਿ ਜ਼ਿੰਦਗੀ ਦੀ ਬੜੀ ਇੱਕ ਆਪਣੀ ਫੋਰਸ ਹੈ, ਇੱਕ ਆਪਣੀ ਤਾਕਤ ਹੈ, ਇੱਕ ਆਪਣੀ ਉਹਦੀ ਰਵਾਨਗੀ ਹੈਗੀ ਹੈ। ਮੈਂ ਜ਼ਿੰਦਗੀ 'ਚ ਬਹੁਤ ਮੌਕੇ ਦੇਖੇ ਹੈ, ਪਰਿਵਾਰਾਂ ਦੇ ਪਰਿਵਾਰ ਮੁੱਕ ਗਏ, ਇੱਕ ਬੱਚਾ ਬਚ ਗਿਆ, ਇੱਕ ਬੰਦਾ ਬਚ ਗਿਆ। ਮੈਨੂੰ ਐਸੀ ਇਸ ਟੱਬਰ 'ਚ ਕੋਈ ਮੁੜ ਕੇ ਹੱਸੂਗਾ ਵੀ ਕਿ ਕੋਈ ਇਸ ਟੱਬਰ 'ਚ ਕੋਈ ਮੁੜ ਕੇ ਕੋਈ ਕੋਈ ਖੁਸ਼ੀ ਵੀ ਆਊਗੀ? ਵੀਹ ਪੱਚੀ ਸਾਲ ਬਾਅਦ ਉਸ ਟੱਬਰ 'ਚ ਬਾਜੇ ਵੀ ਵੱਜੇ, ਉਸ ਉਸ ਟੱਬਰ 'ਚ ਖੁਸ਼ੀ ਵੀ ਆਈਆਂ ਤੇ ਸ- ਜ਼ਿੰਦਗੀ ਅੱਗੇ ਤੁਰਦੀ ਹੈਗੀ ਹੈ। ਸੋ ਮੇਰੀ ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਮੈਨੂੰ ਕਹਿਣ ਕੋਈ ਝਿਜਕ ਨਹੀਂ ਹੈ, ਬਜ਼ੁਰਗ ਦੇ ਨਾਤੇ ਸਲਾਹ ਵੀ ਬਤੌਰ ਡਾਕਟਰ ਸਲਾਹ ਹੈਗੀ ਹੈ ਕਿ ਆਪਾਂ ਜ਼ਿੰਦਗੀ ਜੋ ਯਕੀਨ ਹੈਗਾ ਉਹਨੂੰ ਕਾਇਮ ਰੱਖੀਏ, ਆਪਣੀ ਸੋਚ ਨੂੰ ਆਪਾਂ ਬੁਲੰਦ ਕਰੀਏ ਔਰ ਹੌਸਲਾ ਰੱਖੀਏ ਔਰ ਜ਼ਿੰਦਗੀ ਨੂੰ ਅੱਗੇ ਤੋਰੀਏ ਹੈਗਾ। ਸਾਰੇ ਪਰਿਵਾਰ ਜਿਹੜੇ ਸਾਰੇ ਬੱਚਿਆਂ ਦੇ ਮਾਂ ਮਾਤਾ ਪਿਤਾ ਹੈਗੇ ਆ, ਉਹ ਪ੍ਰੋਡਕਟਿਵ ਏਜ 'ਚ ਹੈਗੇ ਆ। ਆਪਾਂ ਨੂੰ ਜਦ ਤੱਕ ਪੂਰੇ ਬੱਚੇ ਦੀ ਥਾਂ ਤੇ ਕੋਈ ਨਵਾਂ ਬੱਚਾ ਆਪਾਂ ਨੂੰ ਪ੍ਰਾਪਤ ਨਹੀਂ ਹੁੰਦਾ ਜਾਂ ਆਪਾਂ ਉਧਰ ਕੋਸ਼ਿਸ਼ਾਂ ਨਹੀਂ ਕਰਦੇ, ਤਾਂ ਪੁਰਾਣਾ ਬੱਚਾ ਭੁੱਲਣਾ ਬੜਾ ਹੀ ਮੁਸ਼ਕਲ ਹੈਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਸੱਤੇ ਸੱਤ ਪਰਿਵਾਰਾਂ ਨੂੰ ਕਿ ਆਓ ਆਪਾਂ ਇੱਕ ਜ਼ਿੰਦਗੀ ਨੂੰ ਪ- ਹੰਗਾਰੇ ਹਾਂ ਪੱਖੀ ਹੰਗਾਰੇ ਨਾਲ ਦੇਖੀਏ, ਜ਼ਿੰਦਗੀ ਜਿਊਣ ਦੇ ਮਕਸਦ ਨਾਲ ਦੇਖੀਏ। ਦੁਖੀ ਆਪਾਂ ਹੈਗੇ, ਸਾਰੇ ਹੈਗੇ ਆ। ਹਰ ਇੱਕ ਬੰਦੇ ਨੂੰ ਐਂ ਲੱਗਿਆ ਕਿ ਮੇਰਾ ਆਪਣਾ ਨੁਕਸਾਨ ਹੋਇਆ, ਸਾਰਾ ਪਟਿਆਲਾ ਸੋਗੀ ਹੋ ਗਿਆ, ਸਾਰਾ ਸਮਾਣਾ ਸੋਗੀ ਹੋ ਗਿਆ, ਪਿੰਡਾਂ ਤੱਕ ਸੋਗ ਦੀ ਲਹਿਰ ਚਲੀ ਗਈ, ਪਰ ਅਜੇ ਤੱਕ ਲੋਕੀ ਸੋਗ ਦੀ ਲਹਿਰ ਡੁੱਬੇ ਹੋਏ ਹੈਗੇ ਆ। ਸੋ ਇਹ ਕੋਸ਼ਿਸ਼ ਆਪਾਂ ਸਾਰੇ ਕਰ ਰਹੇ ਹਾਂ। ਤੇ ਮੈਂ ਗਿਆ, ਮਹਾਰਾਣੀ ਪਰਨੀਤ ਕੌਰ ਗਈ, ਹੋਰ ਵੀ ਲੋਕੀ ਬਹੁਤ ਕੋਸ਼ਿਸ਼ਾਂ ਕਰ ਕਿ ਸੜਕ ਨੂੰ ਚੌੜਾ ਕੀਤਾ ਜਾਵੇ ਔਰ ਸਾਨੂੰ ਯਕੀਨ ਦਵਾਇਆ ਮਿਨਿਸਟਰ ਨੇ ਕਿ ਕਿ ਸੜਕ ਦਾ ਮਤਲਬ ਅਸੀਂ ਜ਼ਰੂਰ ਸੋਚਾਂਗੇ ਇਹਨੂੰ ਦੋ- ਦੋ- ਇਹਦੇ ਦੋਹਰੇਕਰਨ ਕਰਨ ਦਾ, ਚਾਰ ਚਾਰ ਮਾਰਗੀ ਕਰਨ ਦਾ। ਅਸੀਂ ਕਿਹਾ ਜ਼ਮੀਨ ਹੈਗੀ ਹੈ, ਫੋਰੈਸਟ ਦੀ ਜ਼ਮੀਨ ਹੈਗੀ, ਜ਼ਮੀਨ ਐਕਵਾਇਰ ਕਰਨ ਦੀ ਇੱਥੇ ਜ਼ਰੂਰਤ ਨਹੀਂ ਪੈਣੀ। ਜਿਹੜਾ ਸਭ ਤੋਂ ਵੱਡੀ ਇੱਕ ਹਿਚਕਿਚਾਹਟ ਹੁੰਦੀ ਸਰਕਾਰਾਂ ਕੋਲ ਕਿ ਜ਼ਮੀਨ ਨਹੀਂ ਐਕਵਾਇਰ ਹੋਣੀ। ਸੋ ਇਸ ਕਰਕੇ ਅਸੀਂ ਕੋਸ਼ਿਸ਼ਾਂ ਕਰਾਂਗੇ ਸਾਰੇ ਰਲ ਮਿਲ ਕੇ, ਸਮੁੱਚੀ ਸਿਆਸੀ ਧਿਰ, ਸਮੁੱਚੇ ਸਿਆਸੀ ਵਿਅਕਤੀ, ਕਿ ਸੜਕ ਨੂੰ ਚੌੜਾ ਕੀਤਾ ਜਾਵੇ। ਔਰ ਪਰਿਵਾਰਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਦੁੱਖ ਦੀ ਘੜੀ ਵਿੱਚ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ। ਉਹਨਾਂ ਦਾ ਦੁੱਖ ਵੰਡਾ ਨਹੀਂ ਸਕਦੇ, ਪਰ ਘੱਟੋ ਘੱਟ ਆਪਾਂ ਸਾਰੇ ਜਿੰਨਾ ਵੀ ਇਕੱਠ ਹੋਇਆ ਹੈਗਾ, ਦੁੱਖ ਘਟਾਉਣ ਵਾਸਤੇ ਆਪਾਂ ਸਾਰੇ ਉਸ ਪਰਿਵਾਰਾਂ ਨਾਲ ਯਕਜਹਿਤੀ ਪ੍ਰਗਟ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।